ਦੂਰਿਤ ਫੋਰਮ ਹੈ ਦੂਰਿਤ ਫੋਰਮ ਨਾਲ ਚੱਲ ਸਕਦਾ ਹੈ ਆਇ ਫੋਰਮ ਦੂਰਿਤ ਫੋਰਮ ਫਾਈਲ ਕਰੀਏ ਦੂਰਿਤ ਫੋਰਮ ਡੈਲਟਾ 1 ਦੂਰਿਤ ਫੋਰਮ ਇਹਦੇ ਬੱਜੇ ਸੈਟਿਕ ਰਿਕਾਰਡਰ ਪਾਈ ਫੋਰਮ ਰੇਂਜ ਦੇ ਸਾਰੇ ਜੀਓਐਸ ਐਸਐਚਓਸ ਤੇ ਨੇ ਐਸਐਸਪੀਸ ਨੂੰ ਲੋਡ ਕਰਾ ਅੱਜ ਮੈਂ ਥਾਣਾ ਡਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ ਸਾਡੇ 7:00 ਵਜੇ ਇੱਥੇ ਨੰਬਰ 1 ਦਾ 8:00 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ ਐਸ ਐਚ ਓ ਤੇ ਡੀ ਐਸ ਪੀ ਤੁਹਾਡਾ ਆਪਣੇ ਕੁਆਰਟਰਾਂ ਦੇ ਪਾਏ ਗਏ ਉੱਤੇ ਨਫਰੀ ਬਿਲਕੁਲ ਨਹੀਂ ਸੀ ਹੈਗੀ ਸਿਰਫ ਇੱਕ ਐਡੀਸ਼ਨਲ ਮੁੰਛੀ ਸੀ ਨਾਮ ਦਾ। ਇੱਕ ਲੇਡੀ ਹਵਾਲਾ ਚੀਏ ਸੀ ਔਰ ਕੋਈ ਵੀ ਲੇਡੀ ਕਾਸਟੇਬਲ ਨਹੀਂ ਪ੍ਰੈਜ਼ెంట్ ਸੀ। ਫੱਲਾ ਹਾਲ ਐਸਐਸਓ ਟਾਂਡੇ ਤੋਂ ਮੈਂ ਪੁਲਿਸ ਲਾਈਨ ਦਾ ਅਗਰ ਕਰ ਰਿਹਾ ਵੇ ਤੇ ਡੀਐਸਪੀ ਐਸਐਸਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਦਾ ਹੁਕਮ ਐਕਸਪਲੇਨੇਸ਼ਨ ਐਸਐਸਪੀ ਸ਼ਾਹ ਰਕੋਨਦੀ ਵੀ ਕਾਲ ਕੀਤੀ ਜਾਦੀ ਹੈ ਅੱਗੇ ਇਹਨੂੰ ਮੈਂ ਚੈੱਕ ਕਰਦਾ ਰਹੂੰਗਾ ਕਿ ਕਿਹੜੇ ਕਿਹੜੇ ਖਾੜੇ ਦੇ ਵਿੱਚ ਇਹੋ ਜਿਹੇ ਉਤਾਈਆਂ ਪਾਈਆਂ ਜਾਂਦੀਆਂ ਨੇ ਕਦੇ ਵੀ ਮੈਂ ਸਰਪ੍ਰਾਈਜ਼ ਕਿਤੇ ਇਹਨੂੰ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਕਿ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇਨਸਟਰਕਸ਼ਨਸ ਇਹਨਾਂ ਨੂੰ ਭੇਜੀਆਂ ਨੇ ਜਿਹੜਾ ਅਜੰਡਾ ਰੀਜ ਆਫਿਸ ਤੋਂ ਆਇਆ कंसर्ट तो जीओ एस एच ओ उन्हों के खिलाफ सख्त एक्शन लिया जाऊंगा इफ नोटेड होगा यूनिट्रोलिट फोर कंट्रोल यूनिट फोर यूनिट फोर डेल्टा वन यूनिट फोर ਪੁਆਇੰਟ ਛੋੜ ਕਰ ਰੇਂਜ ਦੇ ਸਾਰੇ ਜੀਓਸ ਐਸਐਚਓਸ ਤੋਂ ਤੱਕ ਨੇ ਐਸਐਸਪੀ ਤੋਂ ਛੋੜ ਕਰ ਅੱਜ ਮੈਂ ਥਾਣਾ ਕਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ ਇੱਥੇ ਨੰਬਰ 1 ਦਾ 8:00 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ ਐਸਐਚਓ ਤੇ ਡੀਐਸਪੀ ਤੁਹਾਡਾ ਆਪਣੇ ਕੁਆਟਰਾਂ 'ਚ ਪਾਏ ਗਏ ਸਤਿ ਸ੍ਰੀ ਅਕਾਲ ਨਫਰੀ ਬਿਲਕੁਲ ਨਹੀਂ ਸੀ ਹੈ ਕਿ ਸਿਰਫ ਇੱਕ ਐਡੀਸ਼ਨਲ ਪੁਲਿਸੀ ਸੀ ਭਾਈ ਕਾਰਾ ਇੱਕ ਲੇਡੀ ਹਵਾਲਾ ਪਈ ਸੀ ਔਰ ਕੋਈ ਵੀ ਲੇਡੀ ਕਾਉਂਟਰ ਸਟੇਸ਼ਨ ਨਹੀਂ ਕਰਾ ਰਣਾ ਸੀ ਫਿਰ ਆਪਾਂ ਐਸਐਚਓ ਟਾਡੇਰ ਨੂੰ ਪੁਲਿਸ ਲਾਈਨ ਦਾ ਅਗਰ ਕਰ ਰਹੇ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਹੋਊਗਾ ਐਕਸਪਲੇਨੇਸ਼ਨ ਐਸਐਸਪੀ ਸ਼ਾਹ ਤੋਂ ਜ਼ਰੂਰ ਕੋਲਤੀ ਕੀਤੀ ਜਾਵੇਗੀ ਪਰ ਜੇ ਮੈਂ 76 ਦਾ ਰੰਗ ਵੀ ਕਿਹੜੇ ਕਿਹੜੇ ਖਾਲੇ ਦੇ ਵਿੱਚ ਇਹੋ ਜਿਹੇ ਨਕਾਇਆਂ ਪਾਈਆਂ ਜਾਂਦੀਆਂ ਕਦੇ ਵੀ ਮੈਂ ਸਰਪ੍ਰਾਈਜ਼ ਜੇ ਤੇ ਇਹ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇਨਸਟਰਕਸ਼ਨਸ ਇਹਨਾਂ ਨੂੰ ਭੇਜੀਆਂ ਨੇ ਜਿਹੜਾ ਅਜੰਡਾ ਰੀਜ ਆਫਿਸ ਤੋਂ ਆਇਆ ਤਾਂ ਕਨਸਰਟ ਜੀਓ ਐਸ ਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਇਸ ਨੋਟਡ ਹੋ ਗਿਆ